ਅੱਜ ਤੁਹਾਨੂੰ ਲੁਧਿਆਣੇ ਦੇ ਵਿੱਚ ਇੱਕ ਫੀਮੇਲ ਬਾਈਕ ਰਾਈਡਰ ਨਾਲ ਮਿਲਾਵਾਂਗੇ, ਮਨਿੰਦਰਜੀਤ ਕੌਰ, ਜਿਹੜੇ ਰੀਸੈਂਟਲੀ ਜਿਹੜੇ ਲੇਹ ਲਦਾਖ ਜਾ ਕੇ ਆਏ ਨੇ। ਕਿੱਦਾਂ ਦਾ ਸਫ਼ਰ ਰਿਹਾ ਉਹਨਾਂ ਦਾ, ਕਿਵੇਂ ਸ਼ੁਰੂਆਤ ਕੀਤੀ, ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਆ। ਮੈਮ, ਕਿਵੇਂ ਤੁਹਾਡੀ ਇਹ ਸਫ਼ਰ ਦੀ ਸ਼ੁਰੂਆਤ ਹੋਈ, ਲੇਹ ਲਦਾਖ ਜਾ ਕੇ ਆਏ ਹੋ ਤੇ ਸ਼ੌਂਕ ਕਿਵੇਂ ਜਨਮਿਆ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸ਼ੌਕ ਤਾਂ ਮੈਨੂੰ ਬਚਪਨ ਤੋਂ ਸੀਗਾ ਬਾਈਕ ਰਾਈਡ ਦਾ। ਪਾਪਾ ਮੇਰੇ ਫੌਜੀ ਰਹੇ ਨੇ, ਆਰਮੀ ਆਫੀਸਰ ਰਹੇ ਨੇ ਤੇ ਉਹਨਾਂ ਦੇ ਕੋਲ ਬਾਈਕ ਹੁੰਦੀ ਸੀ। ਉਹਨਾਂ ਦੀ ਬਾਈਕ ਬੁਲੇਟ ਨੂੰ ਦੇਖ ਦੇਖ ਕੇ ਮੈਨੂੰ ਸ਼ੌਕ ਪੈਦਾ ਹੋ ਗਿਆ ਬਹੁਤ ਜ਼ਿਆਦਾ ਤੇ ਬਸ ਫਿਰ ਚਾਲੀ ਸਾਲ ਤੋਂ ਬਾਅਦ ਮੈਂ ਬਾਈਕ ਆਪਣੀ ਪ੍ਰੋਫੈਸ਼ਨਲ ਰਾਈਡ ਕਰਨੀ ਸ਼ੁਰੂ ਕੀਤੀ, ਆਪਣੀ ਬਾਈਕ ਖਰੀਦੀ ਤੇ ਜਦੋਂ ਖਰੀਦਣ ਤੋਂ ਬਾਅਦ ਹੀ ਮੈਨੂੰ ਸ਼ੌਕ ਪੈਦਾ ਹੋ ਗਿਆ ਕਿ ਵੀ ਮੈਂ ਹੁਣ ਜਾ ਕੇ ਲੇਹ ਲਦਾਖ ਜਾਣਾ ਹੈ ਤੇ ਪੂਰਾ ਆਪਣੇ ਆਪ ਨੂੰ ਤਿਆਰ ਕਰਕੇ, ਮਨੂਵਰਿੰਗ ਸਿੱਖ ਕੇ, ਰਾਈਡਿੰਗ ਸਿੱਖ ਕੇ, ਚੰਗੀ ਤਰ੍ਹਾਂ ਨਾਲ ਆਪਣੇ ਆਪ ਨੂੰ ਸਰੀਰਕ ਤੌਰ 'ਤੇ ਮਜ਼ਬੂਤ ਬਣਾ ਕੇ ਫਿਰ ਮੈਂ ਇੱਕ ਗਰੁੱਪ ਦੇ ਨਾਲ, ਚੰਡੀਗੜ੍ਹ ਦੇ ਗਰੁੱਪ ਦੇ ਨਾਲ ਬਾਈਕ ਰਾਈਡਿੰਗ ਲਈ ਲੇਹ ਲਦਾਖ ਜਾ ਕੇ ਆਈ ਹਾਂ।
ਮੈਮ, ਜਦੋਂ ਤੁਸੀਂ ਲੇਹ ਅ, ਲੇਹ ਲਦਾਖ ਗਏ ਸੀ ਤੁਸੀਂ, ਉਦੋਂ ਕੋਈ ਮਹਿਲਾ ਹੋਰ ਨਾਲ ਸੀਗੀਆਂ ਜਾਂ ਜੈਂਟਸ ਸੀ ਸਾਰੇ ਜਦੋਂ ਤੁਸੀਂ ਗਏ ਹੋ? ਕਿਉਂਕਿ ਕਾਫੀ ਜੇਕਰ ਗੱਲ ਕਰੀਏ ਕਾਫੀ ਔਖਾ ਹੁੰਦਾ, ਕਿਉਂਕਿ ਜੈਂਟਸ ਤਾਂ ਚਲਾ ਲੈਂਦੇ ਨੇ, ਮਹਿਲਾ ਨੂੰ ਕਾਫੀ ਔਖਾ ਹੁੰਦਾ। ਚਲੋ ਤੁਸੀਂ ਟ੍ਰੇਨਿੰਗ ਲਿੱਤੀ, ਸਿੱਖੇ ਵੀ, ਤੁਸੀਂ ਗਏ ਵੀ।
ਚਾਰ ਮਹਿਲਾਵਾਂ ਸਾਡੇ ਨਾਲ ਸੀਗੀਆਂ, ਫੋਰ ਫੀਮੇਲ ਰਾਈਡਰਸ ਜਿਹੜੀਆਂ ਸੀਗੀਆਂ ਸਾਡੇ ਨਾਲ, ਉਹ ਸਾਡੇ ਨਾਲ ਗਈਆਂ ਸੀ ਤੇ ਉਹਨਾਂ ਨੇ ਵੀ ਮੁੰਡਿਆਂ ਦੇ ਨਾਲ ਕੰਧੇ ਤੋਂ ਕੰਧਾ ਮਿਲਾ ਕੇ ਬਿਲਕੁਲ ਉਹੀ ਉੱਦਾਂ ਦੇ ਹੀ ਚਲਾਇਆ ਜਿੱਦਾਂ ਕਿ ਮੁੰਡੇ ਚਲਾਉਂਦੇ ਨੇ। ਤੇ ਉਹਨਾਂ ਦੇ ਵਿੱਚੋਂ ਇੱਕ ਫੀਮੇਲ ਰਾਈਡਰ ਬਾਵਨ ਇਅਰਸ ਦੀ ਵੀ ਸੀਗੀ, ਜਿਹਨੇ ਬਹੁਤ ਹੌਸਲਾ ਦਿਖਾਇਆ ਤੇ ਉਹਨਾਂ ਦੇ ਹੌਸਲੇ ਨੂੰ ਦੇਖ ਕੇ ਸਾਨੂੰ ਹੋਰ ਹੌਸਲਾ ਆਉਂਦਾ ਸੀ ਵੀ ਉਹ ਕਰ ਸਕਦੇ ਨੇ ਤੇ ਅਸੀਂ ਵੀ ਕਰ ਸਕਦੇ ਹਾਂ।
ਮੈਮ, ਕਿੰਨੇ ਕਿਲੋਮੀਟਰ ਦਾ ਸਫ਼ਰ ਤੁਸੀਂ ਤੈਅ ਕੀਤਾ ਹੈ ਤੇ ਕਿੰਨੀ ਉਚਾਈ ਸੀ?
ਸਾਢੇ ਤਿੰਨ ਹਜ਼ਾਰ ਕਿਲੋਮੀਟਰ ਦਾ ਆਲਮੋਸਟ ਅਸੀਂ ਸਫ਼ਰ ਤੈਅ ਕੀਤਾ ਤੇ ਇੱਕ ਦਿਨ 'ਚ ਅਸੀਂ ਸਾਢੇ ਤਿੰਨ ਸੌ ਕਿਲੋਮੀਟਰ ਪਹਾੜਾਂ 'ਤੇ ਚਲਾਉਂਦੇ ਹੁੰਦੇ ਸੀ। ਉੱਨੀ ਹਜ਼ਾਰ ਫੀਟ ਦੇ ਉੱਤੇ ਉਮਲਿੰਗਲਾ ਪਾਸ ਹੈ, ਜਿਹਦੇ ਉੱਤੇ ਕੋਈ ਰੋਡ ਨਹੀਂ ਬਣੀ ਹੋਈ, ਉਹ ਹਾਈਐਸਟ ਮੋਟਰੇਬਲ ਰੋਡ ਹੈਗੀ। ਬਸ ਉੱਥੇ ਤੱਕ ਅਸੀਂ ਗਏ ਸੀ। ਉਮਲਿੰਗਲਾ ਤੋਂ ਅਸੀਂ ਵਾਪਸ ਆ ਗਏ ਸੀ। ਉੱਥੇ ਆਕਸੀਜਨ ਦਾ ਲੈਵਲ ਵੀ ਬਿਲਕੁਲ ਘੱਟ ਜਾਂਦਾ ਹੈ, ਤਾਂ ਕਰਕੇ ਉਹਦੇ ਉੱਤੇ ਹਲੇ ਕੋਈ ਰੋਡ ਹੋਰ ਬਣੀ ਨਹੀਂ ਹੋਈ।
ਮੈਮ, ਤੁਸੀਂ ਆਕਸੀਜਨ ਦੀ ਗੱਲ ਕਰਦੇ ਹੋ ਤੇ ਫਿੱਟ ਕਿਵੇਂ ਰੱਖਿਆ ਤੁਸੀਂ ਆਪਣੇ ਆਪ ਨੂੰ, ਕਿਉਂਕਿ ਏਡੀ ਉਚਾਈ ਤੇ ਜਾਣਾ ਇੱਕ ਮਹਿਲਾ ਨੂੰ?
ਯਾ ਮੈਂ ਸ਼ੁਰੂ ਤੋਂ ਹੀ, ਜਿੱਦਾਂ ਮੈਂ ਦੱਸਿਆ ਪਹਿਲਾਂ ਵੀ, ਕਿ ਫਿਜ਼ੀਕਲ ਫਿਟਨੈਸ ਬਾਰੇ ਧਿਆਨ ਹਮੇਸ਼ਾ ਦਿੰਦੀ ਰਹੀ ਹਾਂ, ਜਿਮਿੰਗ ਕਰਦੀ ਰਹਿੰਦੀ ਹਾਂ ਤੇ ਮੈਂ ਇੱਕ ਸਾਈਕਲਿਸਟ ਵੀ ਰਹੀ ਹਾਂ ਤੇ ਇਹਦੇ ਕਰਕੇ ਮੇਰੀ ਲੰਗਸ ਕੈਪੈਸਿਟੀ ਕਾਫੀ ਮਜ਼ਬੂਤ ਪਹਿਲਾਂ ਤੋਂ ਸੀਗੀ। ਹਾਂ, ਆਪਣੇ ਆਰਮਸ ਦੀ ਤੇ ਆਪਣੇ ਲੈਗਸ ਦੀ ਸਟਰੈਂਥ ਬਾਰੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ ਜੇ ਤੁਸੀਂ ਇੰਨਾ ਹੈਵੀ ਵਹੀਕਲ ਚਲਾਈ ਚਲਾਉਣਾ ਹੈ ਤੇ ਉਹਦੇ ਲਈ ਮੈਂ ਵੇਟ ਲਿਫਟਿੰਗ ਵਗੈਰਾ ਕਰਦੀ ਰਹੀ ਹਾਂ ਦੋ ਸਾਲਾਂ ਤੋਂ ਪਿਛਲੇ ਤੇ ਇਹਨੇ ਮੈਨੂੰ ਮੇਰਾ ਬੜਾ ਸਾਥ ਦਿੱਤਾ ਤੇ ਮੇਰੇ ਹੱਥ ਤੇ ਮੇਰੇ ਪੈਰ ਬਹੁਤ ਜ਼ਿਆਦਾ ਮਜ਼ਬੂਤ ਸੀਗੇ ਤੇ ਇਹਦੇ ਕਰਕੇ ਹੀ ਮੈਨੂੰ ਲੱਗਦਾ ਕਿ ਮੈਂ ਇੰਨਾ ਹੈਵੀ ਵਹੀਕਲ ਰਾਈਡ ਕਰਕੇ ਉੱਤੇ ਤੱਕ ਜਾ ਸਕੀ।
ਮੈਮ, ਜਦੋਂ ਤੁਸੀਂ ਜਾ ਰਹੇ ਸਫ਼ਰ ਕਰ ਰਹੇ ਸੀ, ਲੋਕ ਤੁਹਾਨੂੰ ਮਿਲਦੇ ਹੋਣੇ ਆ, ਕਿਉਂਕਿ ਫੀਮੇਲ ਮਹਿਲਾ ਜਿਹੜੇ ਤੁਸੀਂ ਦੇਖਦੇ ਹੋ ਕਿ ਬਾਈਕ ਚਲਾ ਰਹੇ ਰਾਇਲ ਐਨਫੀਲਡ ਨਾਲ ਭਾਰੀ ਮੋਟਰਸਾਈਕਲ ਹੈ ਔਰ ਐਡਾ ਲੰਬਾ ਸਫ਼ਰ ਤੁਸੀਂ ਤੈਅ ਕੀਤਾ, ਲੋਕ ਤੁਹਾਨੂੰ ਮਿਲਦੇ ਹੋਣਾ ਕਿ ਅ, ਕਿੱਦਾਂ ਗੱਲਬਾਤ ਹੁੰਦੀ?
ਬਹੁਤ ਮਜ਼ਾ ਆਉਂਦਾ ਹੈ ਜੀ। ਉੱਥੇ ਤਾਂ ਮਜ਼ਾ ਆਉਂਦਾ ਹੀ ਸੀ। ਜਦੋਂ ਤੁਸੀਂ ਹੈਲਮੇਟ ਦੇ ਅੰਦਰ ਹੋ ਤੇ ਇਦਾਂ ਦੇ ਕੱਪੜੇ ਪਾਏ ਹੋਏ ਨੇ ਤਾਂ ਤੁਹਾਨੂੰ ਕਿਸੇ ਨੂੰ ਨਹੀਂ ਪਤਾ ਲੱਗਦਾ ਵੀ ਫੀਮੇਲ ਹੈ ਕਿ ਮੇਲ ਹੈ। ਜਦੋਂ ਤੁਸੀਂ ਆਪਣਾ ਹੈਲਮੇਟ ਲਾਹੁੰਦੇ ਹੋ ਤੇ ਲੋਕਾਂ ਨੂੰ ਪਤਾ ਲੱਗਦਾ ਵੀ ਆਹ ਤਾਂ ਫੀਮੇਲ ਰਾਈਡਰ ਸੀਗੀ, ਤੇ ਉਹਨਾਂ ਨੂੰ ਬਹੁਤ ਸ਼ੌਕ ਚੜ੍ਹਦਾ ਹੈ। ਫੋਟੋ ਵੀ ਖਿਚਵਾਉਂਦੇ ਨੇ ਸਾਡੇ ਨਾਲ ਬਹਿ ਕੇ, ਬਾਈਕ ਤੇ ਵੀ ਕਹਿੰਦੇ ਨੇ ਸਾਨੂੰ ਦਿਖਾਓ ਬਾਈਕ ਕਿੱਦਾਂ ਦੀ ਹੈ, ਤੁਸੀਂ ਕਿੱਦਾਂ ਚਲਾ ਲੈਂਦੇ ਹੋ। ਅੱਜ ਵੀ ਮੈਂ ਜਦੋਂ ਪੈਟਰੋਲ ਪੰਪ 'ਚ ਪੈਟਰੋਲ ਪਵਾਉਣ ਜਾਂਦੀ ਹਾਂ, ਹਰ ਵੇਲੇ ਮੈਨੂੰ ਇੱਦਾਂ ਹੁੰਦਾ ਕੋਈ ਨਾ ਕੋਈ ਮੈਨੂੰ ਜ਼ਰੂਰ ਰੁਕ ਕੇ ਪੁੱਛਦਾ, ਮੈਡਮ ਆਹ ਤੁਹਾਨੂੰ ਭਾਰੀ ਨਹੀਂ ਲੱਗਦੀ? ਤੇ ਮੈਨੂੰ ਬਹੁਤ ਮਜ਼ਾ ਆਉਂਦਾ, ਮਾਣ ਫੀਲ ਹੁੰਦਾ ਹੈ ਕਿ ਵੀ ਮੈਂ ਇੱਦਾਂ ਦਾ ਕੰਮ ਕਰ ਰਹੀ ਹਾਂ ਜਿਹੜਾ ਲੋਕਾਂ ਲਈ ਸੁਪਨਾ ਹੁੰਦਾ ਹੈ।
ਮੈਮ, ਫੈਮਿਲੀ ਵੱਲੋਂ ਕਿੱਦਾਂ ਦਾ ਸਪੋਰਟ ਰਹੀ ਹੈ? ਕਿਉਂਕਿ ਐਜ਼ ਏ ਲੇਡੀ, ਕਿਉਂਕਿ ਘਰ ਦੇ ਵਿੱਚ ਵੀ ਕਿਸੇ ਨੇ ਮਨਾ ਨਹੀਂ ਕੀਤਾ ਵੀ ਐਡੀ ਦੂਰ ਜਾ ਰਹੇ ਹੋ, ਕਿਉਂਕਿ ਰਸਤੇ ਦੀ ਗੱਲ ਕਰੀਏ ਕਾਫੀ ਖਤਰਨਾਕ ਰਸਤਾ ਵੀ ਹੈ, ਕਾਫੀ ਟ੍ਰੇਨਿੰਗ ਲੈਣੀ ਪੈਂਦੀ, ਘਰ ਦਾ ਵੱਲੋਂ ਕਿੱਦਾਂ ਸਪੋਰਟ?
ਸਪੋਰਟ ਪਹਿਲਾਂ ਪਹਿਲਾਂ ਤਾਂ ਮੈਂ ਸੱਚ ਦੱਸਾਂ ਤਾਂ ਪਹਿਲਾਂ ਸਪੋਰਟ ਨਹੀਂ ਸੀਗਾ, ਕਿਉਂਕਿ ਸਾਰੇ ਇਸ ਖਤਰਨਾਕ ਕੰਮ ਨੂੰ ਮਨ ਹੀ ਕਰ ਮਨਾ ਹੀ ਕਰਦੇ ਸੀ। ਮੇਰੇ ਮੰਮੀ ਪਾਪਾ ਵੀ, ਜਿਹੜੇ ਮੇਰੇ ਮੰਮੀ ਪਾਪਾ ਨੇ, ਉਹਨਾਂ ਨੇ ਵੀ ਮਨਾ ਕੀਤਾ ਸੀਗਾ ਕਿ ਵੀ ਆਹ ਖਤਰਨਾਕ ਕੰਮ ਹੈ, ਬੱਚੇ ਤੇਰੇ ਛੋਟੇ ਨੇ, ਆਹ ਇੱਦਾਂ ਦਾ ਕੰਮ ਕਿਉਂ ਕਰ ਰਹੀ ਹੈ ਤੂੰ? ਬਟ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ, ਅਤੇ ਜਦੋਂ ਸ਼ੌਕ ਦਿਮਾਗ 'ਚ ਆ ਜਾਵੇ ਤਾਂ ਫਿਰ ਤੁਸੀਂ ਕਿਸੇ ਦੀ ਸੁਣਦੇ ਵੀ ਨਹੀਂ ਹੋ। ਅਤੇ ਦਿਮਾਗ 'ਚ ਇੱਦਾਂ ਦਾ ਕੀੜਾ ਸੀਗਾ ਕਿ ਮੈਂ ਕਿਸੇ ਦੀ ਸੁਣੀ ਨਹੀਂ ਗੱਲ, ਅਤੇ ਬਾਕੀਆਂ ਨੂੰ ਸਾਰਿਆਂ ਨੂੰ ਆਪਣੇ ਵੱਲ ਕਰ ਲਿਆ। ਬਸ ਕਰਕੇ ਫਿਰ ਮੈਂ ਆਪਣਾ ਇਸ ਸ਼ੌਕ ਨੂੰ ਪੂਰਾ ਕਰ ਲਿਆ। ਅਤੇ ਹੁਣ ਮੇਰੀ ਉਹੀ ਫੈਮਿਲੀ ਜਿਹੜੇ ਮੇਰੇ ਮਤਲਬ ਮੇਰੇ ਖਿਲਾਫ ਸੀਗੀ, ਹੁਣ ਉਹ ਮੇਰੇ ਨਾਲ ਨੇ ਅਤੇ ਉਹ ਮਾਣ ਫੀਲ ਕਰਦੇ ਨੇ ਕਿ ਇੰਨਾ ਵੱਡਾ ਤੂੰ ਕੰਮ ਕੀਤਾ ਹੈ।
ਮੈਮ, ਸ਼ੌਂਕ ਦੀ ਗੱਲ ਕਰੀਏ, ਹੁਣ ਤੁਸੀਂ ਲੇਹ ਲਦਾਖ ਜਾ ਕੇ ਆਏ ਹੋ ਥੋੜ੍ਹੀ ਦੇਰ ਪਹਿਲਾਂ, ਤੇ ਹੁਣ ਅੱਗੇ ਕਿੱਥੇ ਜਾਣਾ ਚਾਹੁੰਦੇ ਹੋ ਜੇ ਸ਼ੌਂਕ ਪੂਰਾ ਕਰਨ ਵਾਸਤੇ?
ਸ਼ੌਂਕ ਦੀ ਤਾਂ ਦੇਖੋ ਕੋਈ ਲਿਮਿਟ ਹੀ ਨਹੀਂ ਹੈਗੀ, ਬਟ ਹਾਂ ਮੇਰੀ ਟੂ do list 'ਚ ਦੋ ਜਗ੍ਹਾ ਜ਼ਰੂਰ ਨੇ। ਇੱਕ ਤਾਂ ਮੈਂ ਰਾਜਸਥਾਨ ਰਾਈਡ 'ਤੇ ਜ਼ਰੂਰ ਜਾਣਾ ਅਤੇ ਦੂਜਾ ਮੈਂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਦਾ ਸਫ਼ਰ 'ਚ ਤੈਅ ਕਰਨਾ ਚਾਹੁੰਦੀ ਹਾਂ, ਅਤੇ ਉਹ ਦੇਖੋ ਹੁਣ ਕਦੋਂ ਪੂਰਾ ਹੁੰਦਾ। ਕੋਸ਼ਿਸ਼ ਇਹੀ ਹੈ ਕਿ ਆਹ ਸਾਲ ਦੇ ਐਂਡ ਤੱਕ ਮੈਂ ਇਹਨਾਂ ਦੋਨਾਂ ਰਾਈਡਾਂ ਵਿੱਚੋਂ ਇੱਕ ਲੌਂਗ ਰਾਈਡ ਜ਼ਰੂਰ ਪੂਰੀ ਕਰ ਲਾਂ।
ਜੀ ਬਿਲਕੁਲ, ਇਹ ਸਾਡੇ ਨਾਲ ਸੀ ਫੀਮੇਲ ਮਹਿਲਾ ਬਾਈਕ ਰਾਈਡਰ ਜਿਹੜੇ ਲੁਧਿਆਣੇ ਤੋਂ ਨੇ। ਕੁਝ ਟਾਈਮ ਪਹਿਲਾਂ ਜਿਹੜੇ ਇਹ ਲੇਹ ਲਦਾਖ ਜਾ ਕੇ ਆਏ ਨੇ ਔਰ ਇਹਨਾਂ ਨੇ ਸਾਡੇ ਨਾਲ ਕਿੱਦਾਂ ਸਫ਼ਰ ਰਿਹਾ, ਕਿੱਦਾਂ ਦੀ ਚੁਣੌਤੀਆਂ ਰਹੀਆਂ, ਉਸ ਸੰਬੰਧੀ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ। ਲੁਧਿਆਣਾ ਤੋਂ ਲਖਵਿੰਦਰ ਸਿੰਘ, dainiksavera ਟੀਵੀ।